ਬਲਾਤਕਾਰ, ਫਿਰੌਤੀ ਤੇ ਧੋਖਾਧੜੀ ਦੇ ਦੋਸ਼ਾਂ 'ਚ ਫਸੇ ਪੰਜਾਬ ਦੇ ਸਾਬਕਾ ਮੰਤਰੀ ਅਤੇ ਅਕਾਲੀ ਨੇਤਾ ਸੁੱਚਾ ਸਿੰਘ ਲੰਗਾਹ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ ਜ਼ਮਾਨਤ ਮਿਲਣ ਤੋਂ ਬਾਅਦ ਸੋਮਵਾਰ ਨੂੰ ਫਿਰ ਤੋਂ ਤਿੰਨ ਗਵਾਹਾਂ ਸਮੇਤ ਗੁਰਦਾਸਪੁਰ ਅਦਾਲਤ 'ਚ ਪੇਸ਼ ਹੋਏ। ਪਰ ਅਦਾਲਤ 'ਚ ਪੇਸ਼ ਹੋਣ ਦੇ ਬਹਾਨੇ ਲੰਗਾਹ ਵੱਡੀ ਗਿਣਤੀ ਵਿੱਚ ਅਕਾਲੀ ਵਰਕਰਾਂ ਨਾਲ ਇੱਕ ਸ਼ਕਤੀ ਪ੍ਰਦਰਸ਼ਨ ਵੀ ਕਰ ਗਏ। ਫਿਲਹਾਲ ਸਾਬਕਾ ਅਕਾਲੀ ਨੇਤਾ ਹੁਣ ਅਦਾਲਤ ਦੀ ਇਜਾਜ਼ਤ ਤੋਂ ਬਿਨਾਂ ਦੇਸ਼ ਛੱਡ ਕੇ ਨਹੀਂ ਜਾ ਸਕਦੇ। ਅਦਾਲਤ ਨੇ ਇਹ ਵੀ ਕਿਹਾ ਹੈ ਕਿ ਲੰਗਾਹ ਇਸ ਮਾਮਲੇ 'ਚ ਸ਼ਿਕਾਇਤ ਕਰ ਅਤੇ ਇਸ ਕੇਸ ਦੇ ਕਿਸੇ ਵੀ ਗਵਾਹ ਨਾਲ ਕੋਈ ਸੰਪਰਕ ਨਹੀਂ ਰੱਖਣਗੇ। ਇਸ ਦੌਰਾਨ ਮੀਡੀਆ ਨਾਲ ਗੱਲਬਾਤ ਦੌਰਾਨ ਸੁੱਚਾ ਸਿੰਘ ਲੰਗਾਹ ਨੇ ਮਾਮਲੇ ਬਾਰੇ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਸਿਰਫ ਇੰਨਾ ਹੀ ਕਿਹਾ ਕਿ ਉਹ ਇੱਕ ਸਿੱਖ ਹਨ ਤੇ ਉਹ ਸਰਵ ਉੱਚ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸਮਾਂ ਦਿੱਤੇ ਜਾਣ ਤੇ ਉੱਥੇ ਨਤਮਸਤਕ ਹੋਣ ਲਈ ਜਾਣਗੇ।
ਕੇਸ ਬਾਰੇ ਆ, ਉਹ ਅਦਾਲਤ ਵਿੱਚ ਚੱਲ ਰਿਹਾ, ਉਹਦੇ ਬਾਰੇ ਤੇ ਮੈਂ ਕੁਝ ਵੀ ਨਹੀਂ ਕਹਿ ਸਕਦਾ। ਮੇਰੇ ਲਈ ਸਭ ਤੋਂ ਜ਼ਰੂਰੀ ਜਿਹੜਾ ਵਾ ਉਹ ਇਹ ਹੈ ਕਿ ਰੱਬ ਤੋਂ ਬਾਅਦ ਸਾਡੀ ਸਿੱਖ ਕੌਮ ਲਈ ਅਕਾਲ ਤਖਤ ਸਾਹਿਬ ਹੈ ਤੇ ਉਹਨੂੰ ਅਸੀਂ ਜਦ ਤੱਕ ਸਿਰ ਨਹੀਂ ਝੁਕਾਉਂਦੇ, ਓਨਾ ਚਿਰ ਤੱਕ ਮੈਂ ਕੁਝ ਵੀ ਕਹਿਣ ਨੂੰ ਤਿਆਰ ਨਹੀਂ।
ਹੁਣ ਅਕਾਲ ਤਖਤ ਤੇ ਜਾ ਰਹੇ ਹੋ?
ਨਹੀਂ, ਅਜੇ ਨਹੀਂ, ਜਦੋਂ ਉਹਨਾਂ ਨੇ ਕਹਿਣਗੇ ਉਦੋਂ ਜਾਵਾਂਗੇ। ਅਜੇ ਕੇਸ ਦੇ ਵੱਲ ਵੇਖਦੇ ਆ ਤੇ ਮੈਂ ਸਮਝਦਾ ਕਿ ਇਹਨਾਂ ਲੋਕਾਂ ਦੀਆਂ ਅਸੀਸਾਂ ਦੇ ਨਾਲ ਮੈਨੂੰ ਬਹੁਤ ਵੱਡੀ ਸ਼ਕਤੀ ਮਿਲੇਗੀ।
ਤੇ ਸਿਆਸਤ 'ਚ ਹੁਣ ਵਾਪਸੀ ਕਰ ਰਹੇ ਹੋ?
ਸਰ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਅਕਾਲ ਤਖਤ ਤੇ ਜਾਣ ਦੀ ਗੱਲ ਕੀਤੀ ਜਾਂ ਅਕਾਲ ਤਖਤ ਤੋਂ ਜਿੱਦਾਂ ਸਰਵਉੱਚ ਦੇ
ਸਭ ਤੋਂ ਵੱਡੀ ਵੱਡੀ ਅਦਾਲਤ ਹੈ ਸਾਡੇ ਲਈ।
ਐਪਲੀਕੇਸ਼ਨ ਦਵਾਂਗੇ ਉਸ ਤੋਂ ਬਾਅਦ। ਐਪਲੀਕੇਸ਼ਨ ਦਵਾਂਗੇ ਜੀ ਉੱਥੇ, ਉਸ ਤੋਂ ਬਾਅਦ
ਉਹ ਮੈਂ ਆਖਿਆ ਸਭ ਤੋਂ ਸਾਡੇ ਲਈ ਸਭ ਤੋਂ ਓਨਾ ਚਿਰ ਅਸੀਂ ਕੁਝ ਨਹੀਂ
ਅੱਜ ਅਕਾਲ ਤਖਤ ਸਾਹਿਬ ਤੋਂ ਛੇਕਿਆ ਹੋਇਆ, ਪੰਥ ਵਿੱਚੋਂ ਛੇਕਿਆ ਸੁੱਚਾ ਸਿੰਘ ਲੰਗਾਹ ਜੀ ਦੀ ਕੋਰਟ ਕੰਪਲੈਕਸ ਦੇ ਵਿੱਚ ਪੇਸ਼ੀ ਸੀ। ਜਦੋਂ ਅਕਾਲ ਤਖਤ ਸਾਹਿਬ ਦੇ ਹੁਕਮਨਾਮਾ ਹੋਇਆ ਕਿ ਇਹਦੀ ਨਾਲ ਕੋਈ ਰੋਟੀ ਬੇਟੀ ਦੀ ਰਾਜਨੀਤਿਕ ਕੋਈ ਸਾਂਝ ਨਹੀਂ ਰੱਖਣੀ, ਤੇ ਜਿਹੜੇ ਅਕਾਲੀ ਦਲ ਦੇ ਅਹੁਦੇਦਾਰ, ਅਕਾਲੀ ਦਲ ਦੇ ਨੁਮਾਇੰਦੇ, ਨੇਤਾ ਕਹਿ ਲਓ, ਜਿੰਨੇ ਵੀ ਸਰਪ੍ਰਸਤ ਨੇ, ਸਾਰੇ ਲੰਗਾਹ ਨੂੰ ਮਿਲਣ ਆਉਂਦੇ ਨੇ। ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਇਹ ਅਪੀਲ ਕਰਦੇ ਹਾਂ ਕਿ ਇਹ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਅਕਾਲੀ ਨਹੀਂ ਮੰਨਦੇ, ਇਹ ਟਿੱਚ ਸਮਝਦੇ ਨੇ ਕਿ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਸਾਡੇ ਵਾਸਤੇ ਕੋਈ ਨਹੀਂ। ਲੰਗਾਹ ਦੇ ਉੱਤੇ 295 ਏ ਦਾ ਪਰਚਾ ਰਜਿਸਟਰਡ ਹੋਇਆ। ਕਿਉਂ ਹੋਇਆ? ਕਿ ਉਹਨੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਤੇ ਬੇਅਦਬੀ ਕੀਤੀ ਆ। ਹੁਣ ਜੇ ਇਸ ਚੀਜ਼ ਨੂੰ ਲੈ ਕੇ ਇਹ ਨਹੀਂ ਸਮਝਦੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ, ਤੇ ਇਹਨਾਂ ਉੱਤੇ ਵੀ ਅਕਾਲ ਤਖਤ ਸਾਹਿਬ ਤੋਂ ਕਾਰਵਾਈ ਹੋਣੀ ਚਾਹੀਦੀ ਆ। ਜੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਇਹਨਾਂ ਤੇ ਕਾਰਵਾਈ ਨਹੀਂ ਕਰਦਾ, ਤੇ ਇਹ ਤੋਂ ਅਸੀਂ ਇਹ ਜਾਣਾਂਗੇ ਕਿ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਿਹੜਾ ਉਹ ਵੀ ਇਹਨਾਂ ਦੇ ਮਗਰ ਹੀ ਲੱਗਿਆ ਹੋਇਆ, ਤੇ ਉਹ ਇਸ ਚੀਜ਼ ਨੂੰ ਕਦੇ ਵੀ ਨਹੀਂ ਆਪਾਂ ਸਾਬਤ ਕਰਨੇ। ਅਕਾਲੀ ਹੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਨਹੀਂ ਮੰਨ ਰਹੇ। ਅਕਾਲ ਤਖਤ ਸਾਹਿਬ ਤੇ ਕਿਵੇਂ ਜਾਊਗਾ, ਕਿਵੇਂ ਉਹਨੂੰ ਮਾਫੀ ਹੋਊਗੀ? ਜੇ 295 ਏ ਦਾ ਜਿਹੜਾ ਉਹਦੇ ਤੇ ਪਰਚਾ ਰਜਿਸਟਰਡ ਹੈ, ਉਹਦਾ ਕੇਸ ਚੱਲਣਾ, ਉਹਦੇ 'ਚ ਸਜ਼ਾਵਾਂ ਹੋਣੀਆਂ, ਸਾਰਾ ਕੁਝ ਹੋਣਾ ਵਾ, ਅਕਾਲ ਤਖਤ ਸਾਹਿਬ ਤੇ ਜਾਊਗਾ, ਅਸੀਂ ਜਿਹੜਾ ਪਰਚਾ ਰਜਿਸਟਰਡ ਹੋਇਆ, ਅਸੀਂ FIR ਲੈ ਕੇ ਅਕਾਲ ਤਖਤ ਸਾਹਿਬ ਤੇ ਜਾਵਾਂਗੇ ਕਿ ਗੁਰੂ ਦੋਖੀ ਬੰਦੇ ਨੂੰ ਤੁਸੀਂ ਇੱਥੇ ਕਿਵੇਂ ਪੇਸ਼ ਕਰ ਰਹੇ ਹੋ, ਕਿਵੇਂ ਆ ਰਿਹਾ, ਇਹ ਕਿਹੜੇ ਹਿਸਾਬ ਨਾਲ ਆ ਰਿਹਾ। ਜੇ ਜਾਂਦਾ ਤੇ ਫਿਰ ਵੀ ਬਾਦਲਾਂ ਦੀ ਮਿਲੀ ਭੁਗਤ ਹੋ ਸਕਦੀ ਹੈ, ਇਹਦੇ ਵਿੱਚ ਕੋਈ ਨਾ ਕੋਈ ਹੋ ਸਕਦਾ ਕਿ ਇਹਨਾਂ ਵਾਸਤੇ ਸਾਰਾ ਕੁਝ ਮਾਫ ਆ। ਜੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਸਾਡੇ ਵਾਸਤੇ, ਸਿੱਖ ਕੌਮ ਵਾਸਤੇ ਜਾਰੀ ਹੁੰਦੇ ਨੇ ਤੇ ਸਿੱਖ ਕੌਮ ਉਹਦੇ ਨਾਲ ਮੂੰਹ ਨਹੀਂ ਲਾਉਂਦੀ। ਇਹ ਜਦੋਂ ਜੀ ਕਰੇ ਸਰਸੇ ਵਾਲੇ ਨੂੰ ਬਖਸ਼ ਦੇਣ, ਜਦੋਂ ਜੀ ਕਰੇ ਆਪਣਿਆਂ ਨੂੰ ਸੱਦ ਕੇ ਤੇ ਕਲੀਨ ਚਿੱਟ ਦੇ ਦੇਣ, ਇਹ ਬਿਲਕੁਲ ਗਲਤ ਆ। ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਪੀਲ ਕਰਾਂਗੇ ਕਿ ਇਹਨੂੰ ਬਿਲਕੁਲ ਅਕਾਲ ਤਖਤ ਸਾਹਿਬ ਤੇ ਨਾ ਸੱਦਿਆ ਜਾਵੇ। ਇਹ ਕੌਮ ਵਿੱਚੋਂ ਛਿੱਕਿਆ ਹੋਇਆ, ਜਿੰਨਾ ਚਿਰ 295 ਏ ਪਰਚਾ ਜਿਹੜਾ ਹੋਇਆ ਉਹਦਾ ਰਿਜ਼ਲਟ ਨਹੀਂ ਆਉਂਦਾ, ਉਹਦਾ ਕੋਈ ਫੈਸਲਾ ਨਹੀਂ ਆਉਂਦਾ, ਓਨਾ ਚਿਰ ਇਹਦਾ ਸਿੱਖ ਕੌਮ ਨਾਲ ਕੋਈ ਲੈਣ ਦੇਣ ਨਹੀਂ ਹੈਗਾ।
ਆਏ ਸੀ ਅੱਜ, ਸਾਰੇ ਭੁਗਤਾਤੇ ਆ ਤੇ ਇਹਨਾਂ ਦੀ 9/4 ਤਰੀਕ ਪੈ ਗਈ ਅੱਗੇ। ਬਈ ਆਏ ਨੇ ਜਿਹੜੇ ਗਵਾਹ ਸੀ, ਐਵੀਡੈਂਸ ਕਰਵਾਤੀਆਂ ਹਾਂ ਤਿੰਨਾਂ ਦੀਆਂ, ਤੇ 9/4 ਤਰੀਕ ਅਗਲੀ ਪੈ ਗਈ ਹੈ। ਬਾਕੀ ਜੋ ਕਾਰਵਾਈ ਕੋਰਟ ਕਰੇਗੀ ਉਹ ਠੀਕ ਹੈ। ਆਇਆ ਸੀਗਾ ਇੱਕ ਇੰਸਪੈਕਟਰ ਸਾਹਿਬ ਆਏ ਸੀਗੇ, ਇੱਕ ਗੁਰਵਿੰਦਰ ਸਿੰਘ ਆਏ ਸੀਗੇ।
ਫਿਲਹਾਲ ਲੰਗਾਹ ਮਾਮਲੇ 'ਚ ਅਦਾਲਤ ਨੇ ਅਗਲੀ ਸੁਣਵਾਈ 9 ਅਪ੍ਰੈਲ ਰੱਖੀ ਹੈ। ਗੁਰਦਾਸਪੁਰ ਤੋਂ ਰਿਸ਼ਪਾਲ ਸਿੰਘ, Khabar Har Pal India ਲਈ। ਪੰਜਾਬ ਨਾਲ ਜੁੜੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel ਤੇ ਕਲਿੱਕ ਕਰੋ ਬੈਲ ਆਈਕਨ ਤੇ, ਤਾਂ ਜੋ ਤੁਹਾਨੂੰ ਹਰ ਖਬਰ ਮਿਲੇ ਸਭ ਤੋਂ ਪਹਿਲਾਂ। ਇਸ ਦੇ ਨਾਲ ਹੀ ਵਿਜ਼ਿਟ ਕਰੋ ਸਾਡੀ Website ਤੇ www.khabarharpalindia.com ਤੇ। ਇਸ ਦੇ ਨਾਲ ਹੀ ਤੁਸੀਂ ਸਾਡਾ Facebook page ਵੀ ਲਾਈਕ ਕਰ ਸਕਦੇ ਹੋ। Facebook ਤੇ ਸਰਚ ਕਰੋ Khabar Har Pal India.